ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਕਿ ਤੁਹਾਡੇ ਵਾਸਤੇ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਸਭ ਤੋਂ ਪਹਿਲਾਂ ਅਸੀਂ ਆਪਣੀ ਲੋਕੇਸ਼ਨ ਦੱਸਾਂਗੇ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਜੇਕਰ ਤੁਸੀਂ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ, ਆਈਟੀਆਈ ਤੁਹਾਨੂੰ ਰੋਡ ਤੋਂ, ਭਿੱਖੀ ਰੋਡ ਤੋਂ ਆ ਰਹੇ ਹੋ, ਤਾਂ ਤੁਹਾਨੂੰ ਓਵਰ ਬ੍ਰਿਜ ਕ੍ਰਾਸ, ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪਊਗਾ ਜੀ। ਓਵਰ ਬ੍ਰਿਜ ਤੁਸੀਂ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਜੀ ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜੂਗੀ ਜੀ, ਉਹਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ। ਰਾਈਟ ਸਾਈਡ ਤੁਸੀਂ ਪੁਲ ਦੇ ਨੀਚੇ ਆਣਾ ਜੀ ਤੇ ਜਿਹੜੀ ਸਭ ਤੋਂ ਪਹਿਲਾਂ ਗਲੀ ਮੁੜੂਗੀ ਜੀ, ਉਸ ਗਲੀ ਦੇ ਮੋੜ ਤੇ ਲਿਖਿਆ ਹੋਇਆ ਜੀ ਵਾਹਿਗੁਰੂ ਕਲੋਥ ਹਾਊਸ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਲਓ, ਅਸੀਂ ਸਭ ਵੀਡੀਓ ਸਟਾਰਟ ਕਰਨ ਲੱਗੇ ਹਾਂ ਜੀ। ਇਹ ਸਾਡੇ ਕੋਲੋਂ ਇੱਕ ਭੈਣ ਦਾ ਸੂਟ ਰੈਡੀ ਹੋਇਆ ਬੁਟੀਕ ਦਾ। ਇਹ ਸਾਡੇ ਕੋਲੋਂ ਸਾਡੀ ਭੈਣ ਨੇ ਬਾਏ ਕੀਤਾ ਸੀ, ਅਸੀਂ ਉਹਨਾਂ ਦਾ ਸੂਟ ਵੀ ਰੈਡੀ ਕਰਕੇ ਦਿੱਤਾ। ਇਹ ਦੇਖ ਸਕਦੇ ਹੋ, ਐਦਾਂ ਅਸੀਂ ਕੱਟ ਪਾ ਕੇ ਉਹਦੀਆਂ ਬਾਜ਼ੂ ਰੈਡੀ ਕਰਤੀਆਂ, ਬੜੀਆਂ ਪਿਆਰੀਆਂ ਜਿਹੀਆਂ ਬਾਜ਼ੂ ਰੈਡੀ ਹੋਈ ਹੈ। ਐਦਾਂ ਲੈਸ ਕੱਟ ਪਾਈ ਹੈ ਜਿਹਦੇ ਵਿੱਚ। ਇੱਧਰ ਵੀ ਦੇਖ ਸਕਦੇ ਹੋ, ਫਿਨਿਸ਼ਿੰਗ ਪੱਟੀ ਵੀ ਦਿੱਤੀ ਗਈ ਹੈ ਸਾਈਡ ਤੇ, ਠੀਕ ਹੈ ਜੀ। ਨੀਚੇ ਘੇਰਾ, ਘੇਰੇ ਤੇ ਲੈਸ ਲਗਾ ਕੇ ਥੋੜੀ ਜਿਹੀ ਫਿਨਿਸ਼ਿੰਗ ਦਿੱਤੀ ਗਈ ਹੈ ਘੇਰੇ ਨੂੰ ਵੀ। ਇਹ ਵਾਲੀ ਉਹਨਾਂ ਦੀ ਬਾਟਮ ਰੈਡੀ ਹੋਈ ਹੈ ਆਫ ਵਾਈਟ ਦੇ ਵਿੱਚ, ਠੀਕ ਹੈ ਜੀ। ਅਸੀਂ ਦਿਖਾਉਣਾ ਚਾਹੁੰਦੇ ਹਾਂ ਜੀ, ਇਹਦੇ ਵਿੱਚ ਸਾਡੇ ਕੋਲ ਇੱਕ ਸੂਟ ਬਾਕੀ ਹੈ, ਜੇ ਕਿਸੇ ਨੇ ਬਾਈ ਕਰਨਾ ਤਾਂ ਉਹ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇੱਕ ਇਹ ਵਾਲਾ ਕਲਰ ਤੁਹਾਨੂੰ ਮਿਲੂਗਾ, ਬਹੁਤ ਸੋਹਣਾ ਸੂਟ ਰੈਡੀ ਹੁੰਦਾ ਜੀ ਬਣ ਕੇ। ਇਹ ਵਾਲੀ ਰਹੂਗੀ ਜੀ ਬਾਟਮ, ਦੇਖ ਸਕੋ ਜੀ, ਇਹ ਬਾਟਮ ਰਹੂਗੀ ਜੀ ਤੇ ਇਹ ਵਾਲਾ ਸੂਟ ਰਹਿਣ ਵਾਲਾ ਬੜਾ ਪਿਆਰਾ ਜਿਹਾ, ਚੈੱਕ ਕਰੋ, ਆਫ ਵਾਈਟ ਰਹੂਗੀ ਬਾਟਮ। ਤੇ ਇਹ ਵਾਲਾ ਸੂਟ ਸਾਡੇ ਕੋਲ ਇੱਕ ਬਾਕੀ ਹੈ, ਜੇ ਕਿਸੇ ਨੇ ਲੈਣਾ ਤਾਂ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ ਇਹ ਵਾਲਾ ਸੂਟ। ਪ੍ਰਾਈਸ ਰਹੂਗੀ ਜੀ ਇਹਦੀ ਸੱਤ ਸੌ ਰੁਪਏ। ਲਾਸਟ ਸੂਟ ਬਚਿਆ ਜੀ। ਇਸ ਤੋਂ ਤੁਹਾਨੂੰ ਦਿਖਾਵਾਂਗੇ ਜੀ, ਸਾਡੇ ਕੋਲੇ ਦੁਪੱਟੇ ਆਏ ਆ ਜੀ। ਦੇਖੋ ਜੀ, ਪੂਰਾ ਫੁੱਲ ਹੈਵੀ ਦੁਪੱਟਾ ਰਹਿਣ ਵਾਲਾ ਜੀ ਚਿਕਨ ਵਰਕ ਦੇ ਵਿੱਚ। ਦੇਖੋ, ਡਿਜ਼ਾਈਨ ਦੇਖ ਸਕਦੇ ਹੋ, ਪੂਰਾ ਫੁੱਲ ਹੈਵੀ ਚਿਕਨ ਵਰਕ ਦੇ ਵਿੱਚ ਦੁਪੱਟਾ ਮਿਲੂਗਾ ਤੁਹਾਨੂੰ। ਕੱਟ ਵਰਕ ਹੋਇਆ ਜੀ, ਬੜਾ ਪਿਆਰਾ ਜਿਹਾ ਦੁਪੱਟਾ। ਦੇਖੋ, ਦੇਖ ਸਕਦੇ ਹੋ ਇਹਦਾ ਤੁਸੀਂ ਕਾਰਨਰ ਦੇਖੋ, ਕੰਨੀ ਦੇਖ ਸਕਦੇ ਹੋ ਤੁਸੀਂ ਜੀ ਇਹਦੀ, ਪੂਰਾ ਕੱਟ ਵਰਕ ਹੋਇਆ ਜੀ ਇਸ ਦੁਪੱਟੇ ਦੇ ਉੱਪਰ। ਪ੍ਰਾਈਸ ਇਹਦੀ ਚਾਰ ਸੌ ਰੁਪਿਆ ਰਹਿਣ ਵਾਲੀ ਹੈ, ਠੀਕ ਹੈ ਜੀ। ਇੱਕ ਹੋਰ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਇਹ ਵਾਲਾ ਡਿਜ਼ਾਈਨ ਚੈੱਕ ਕਰੋ ਜੀ, ਇਹ ਵੀ ਪੂਰਾ ਫੁੱਲ ਹੈਵੀ ਚਿਕਨ ਵਰਕ ਦਾ ਦੁਪੱਟਾ ਜੀ, ਚੈੱਕ ਕਰੋ, ਬੜਾ ਪਿਆਰਾ ਜਿਹਾ, ਪੂਰਾ ਫੁੱਲ, ਬਿਲਕੁਲ ਸੌਫਟ ਹੈ ਜੀ। ਡਾਈਏਬਲ ਦੁਪੱਟੇ ਰਹਿਣ ਵਾਲੇ ਆ, ਡਾਈ ਕਰਵਾ ਲਓ ਤੁਸੀਂ ਇਹਨੂੰ, ਡਾਈਏਬਲ ਦੁਪੱਟੇ ਆ ਜੀ ਇਹ, ਬੜੇ ਪਿਆਰੇ ਜਿਹੇ ਦੁਪੱਟੇ ਆ। ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ ਚਾਰ ਸੌ ਰੁਪਏ। ਦੁਪੱਟੇ ਦੀ ਪ੍ਰਾਈਸ ਤੁਹਾਨੂੰ ਚਾਰ ਸੌ ਰੁਪਏ ਪੈਣ ਵਾਲੀ ਹੈ। ਬਹੁਤ ਹੀ ਪਿਆਰੇ ਜਿਹੇ ਦੁਪੱਟੇ ਆ ਚਿਕਨ ਵਰਕ ਦੇ, ਡਾਈਏਬਲ ਦੁਪੱਟੇ ਰਹਿਣਗੇ ਜੀ।
ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਹੁਣ ਅਸੀਂ ਬੁਟੀਕ ਵਰਕ ਦੇ ਸੂਟ। ਕਰੋ ਜੀ, ਖਾਦੀ ਦੇ ਵਿੱਚ ਰਹੂਗਾ, ਪੂਰਾ ਘੇਰਾ ਫੁੱਲ ਹੈਵੀ ਵਰਕ ਹੈ ਜੀ, ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲਾ ਜੀ ਇਹ। ਚੈੱਕ ਕਰੋ ਜੀ, ਖਾਦੀ ਦੇ ਵਿੱਚ ਸੂਟ ਰਹੂਗਾ, ਬਿਲਕੁਲ ਸੌਫਟ ਵਾਲੀ ਖਾਦੀ ਹੈ, ਇਦਾਂ ਦਾ ਕੁਛ ਸਟਾਫ ਨਹੀਂ ਹੈਗਾ ਕਿ ਚੁਭਣ ਵਾਲਾ ਸਟਾਫ ਹੋਊਗਾ, ਖਾਦੀ 'ਚ ਰਹੂਗਾ, ਮਸਟਰਡ ਸ਼ੇਡ ਰਹੂਗਾ ਜੀ, ਬੜਾ ਸੋਹਣਾ ਜਿਹਾ ਕਲਰ ਹੈ, ਪੂਰਾ ਫੁੱਲ ਹੈਵੀ ਸ਼ਰਟ ਪੀਸ ਬਣਿਆ ਹੋਇਆ। ਚੈੱਕ ਕਰੋ ਜੀ, ਇਹ ਵਾਲੀਆਂ ਬਜੀਆਂ ਬਣੀਆਂ ਹੋਈਆਂ ਜੀ ਇਹਦੀਆਂ ਬਾਜ਼ੂ, ਪੂਰੀਆਂ ਫੁੱਲ ਹੈਵੀ ਇਹਦੀਆਂ ਬਾਜ਼ੂਗਾ। ਪ੍ਰਾਈਸ ਰਹੂਗੀ ਸਾਢੇ ਸੱਤ ਸੌ ਰੁਪਏ। ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ, ਸਾਢੇ ਸੱਤ ਸੌ ਦੀ ਪ੍ਰਾਈਸ ਰਹਿਣ ਵਾਲੀ ਹੈ। ਦੇਖੋ ਜੀ, ਪੂਰਾ ਉੱਪਰ ਤੱਕ ਨੈਕ ਤੱਕ ਵਰਕ ਹੋਇਆ ਜੀ ਇਹਦਾ, ਸਿੰਧੀ ਵਰਕ ਰਹਿਣ ਵਾਲਾ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ, ਦੇਖ ਸਕਦੇ ਹੋ ਜੀ ਪੂਰੀ ਫਿਨਿਸ਼ਿੰਗ ਨਾਲ। ਪ੍ਰਾਈਸ ਜਿਹੜੀ ਸਾਢੇ ਸੱਤ ਸੌ ਰਹੂਗੀ, ਖਾਦੀ ਦੇ ਵਿੱਚ ਰਹੂਗਾ ਜੀ, ਖਾਦੀ ਸਟੱਫ ਦੇ ਵਿੱਚ, ਬਿਲਕੁਲ ਸੌਫਟ ਖਾਦੀ ਹੈ, ਲਾਈਨਿੰਗ ਦੀ ਨੀਡ ਨਹੀਂ ਹੈ, ਕਲਰ ਹੀ ਇਦਾਂ ਦਾ ਜੀ, ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨੂੰ। ਅਗਲਾ ਕਲਰ ਚੈੱਕ ਕਰੋ ਜੀ, ਇਹ ਡਬਲ ਲੇਅਰ ਦੇ ਵਿੱਚ ਰੈਡੀ ਹੋਇਆ ਨੀਚੇ, ਇਹ ਵੀ ਖਾਦੀ ਦੇ ਵਿੱਚ ਰਹੂਗਾ, ਨਿਓਨ ਮਹਿੰਦੀ ਪੈਰਟ ਜਿਹਾ ਸ਼ੇਡ ਰਹਿਣ ਵਾਲਾ। ਦੇਖੋ ਜੀ, ਬੜਾ ਪਿਆਰਾ ਜਿਹਾ ਸੂਟ ਹੈ। ਚੈੱਕ ਕਰੋ ਜੀ, ਪੂਰਾ ਫੁੱਲ ਹੈਵੀ ਸੂਟ ਹੈ, ਖਾਦੀ ਵਿੱਚ ਰਹੂਗਾ, ਬਿਲਕੁਲ ਸੌਫਟ ਸਟਾਫ ਹੈ ਜੀ, ਬਿਲਕੁਲ ਸੌਫਟ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਜੀ। ਤੇ ਫੁੱਲ ਹੈਵੀ ਤੁਹਾਨੂੰ ਸਲੀਵਸ ਮਿਲਣਗੀਆਂ ਇਹਦੀਆਂ, ਦੇਖੋ ਜੀ ਫੁੱਲ ਹੈਵੀ ਸਲੀਵਸ ਹੈ। ਪ੍ਰਾਈਸ ਰਹੂਗੀ ਜੀ ਇਹਦੀ ਸਾਢੇ ਸੱਤ ਸੌ ਰੁਪਏ। ਅੱਜ ਬੜੇ ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ ਜੀ, ਚੈੱਕ ਕਰੀ ਚੱਲੋ। ਇਹ ਵੀ ਤੁਹਾਨੂੰ ਨਿਓਨ ਮਹਿੰਦੀ ਦੇ ਵਿੱਚ ਮਿਲੂਗਾ। ਦੇਖੋ ਜੀ, ਨਿਓਨ ਮਹਿੰਦੀ ਦੇ ਵਿੱਚ ਮਿਲਣ ਵਾਲਾ ਸੂਟ ਹੈ। ਦੇਖੋ ਜੀ, ਖਾਦੀ ਦੇ ਵਿੱਚ ਰਹੂਗਾ, ਪੂਰਾ ਫੁੱਲ ਹੈਵੀ ਸੂਟ ਹੈ। ਸਲੀਵਸ ਵੀ ਰੈਡੀ ਹੈ ਜੀ ਇਹਦੀਆਂ, ਸਲੀਵਸ ਵੀ ਰੈਡੀ ਹੈ ਜੀ। ਚੈੱਕ ਕਰੋ ਜੀ, ਸਲੀਵਸ ਵੀ ਰੈਡੀ ਇਹਦੀਆਂ, ਫੁੱਲ ਹੈਵੀ ਸਲੀਵਸ ਹੈ। ਪ੍ਰਾਈਸ ਰਹੂਗੀ ਸਾਢੇ ਸੱਤ ਸੌ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਸਿੰਧੀ ਵਰਕ ਦੇ ਵਿੱਚ। ਫਿਨਿਸ਼ਿੰਗ ਨਜ਼ਦੀਕ ਤੋਂ ਦੇਖੋ ਜੀ, ਪੂਰੀ ਫਿਨਿਸ਼ਿੰਗ ਮਿਲਣ ਵਾਲੀ ਤੁਹਾਨੂੰ ਵਰਕ ਦੀ, ਤੇ ਸਟੱਫ ਬਿਲਕੁਲ ਸੌਫਟ ਹੈ, ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਰਹਿਣ ਵਾਲਾ ਜੀ ਖਾਦੀ ਵਿੱਚ। ਇਹ ਕੈਮਰਿਕ ਤੇ ਰੈਡੀ ਹੋਇਆ ਜੀ, ਪੀਚ ਜਿਹੀ ਸ਼ੇਡ ਦੇ ਵਿੱਚ, ਪੂਰਾ ਫੁੱਲ ਹੈਵੀ ਸੂਟ ਰਹੂਗਾ ਜੀ। ਦੇਖੋ ਜੀ, ਇਹ ਕੈਮਰਿਕ ਦੇ ਵਿੱਚ ਰੈਡੀ ਹੋਇਆ, ਲੈਂਥ ਜਿੰਨੀ ਮਰਜ਼ੀ ਰੱਖੋ, ਕੈਮਰਿਕ ਦੇ ਵਿੱਚ ਰਹਿਣ ਵਾਲਾ। ਦੇਖੋ ਜੀ, ਚੈੱਕ ਕਰੋ ਜੀ, ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖ ਸਕਦੇ ਹੋ, ਪੂਰਾ ਫੁੱਲ ਹੈਵੀ ਸੂਟ ਹੈ, ਕੈਮਰਿਕ ਦੇ ਵਿੱਚ ਰੈਡੀ ਹੈ ਜੀ ਇਹ। ਇਹ ਵਾਲੀਆਂ ਬਣੀਆਂ ਇਹਦੀਆਂ ਬਾਜ਼ੂ, ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ। ਪ੍ਰਾਈਸ ਰਹੂਗੀ ਇਹਦੀ ਸੱਤ ਸੌ ਰੁਪਏ। ਸੱਤ ਸੌ ਦੇ ਵਿੱਚ ਤੁਸੀਂ ਪੂਰਾ ਫੁੱਲ, ਦੋ ਪੈਨਲਸ ਜਾ ਰਿਹਾ ਜੀ, ਪੂਰਾ ਫੁੱਲ ਹੈਵੀ ਸੂਟ ਹੈ ਜੀ, ਪ੍ਰਾਈਸ ਸੱਤ ਸੌ ਹੈ।
ਅਗਲਾ ਕਲਰ ਦੇਖੋ ਜੀ, ਇਹ ਵੀ ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲਾ ਹੈ। ਬੜਾ ਪਿਆਰਾ ਜਿਹਾ ਕਲਰ ਹੈ, ਪਰ ਸਟਾਫ ਰਹੂਗਾ ਜੀ ਖਾਦੀ, ਸਟਾਫ ਖਾਦੀ ਰਹੂਗਾ ਜੀ। ਲੈਂਥ ਜਿੰਨੀ ਮਰਜ਼ੀ ਰੱਖ ਲਓ ਤੁਸੀਂ, ਇਹ ਖਾਦੀ ਵਿੱਚ ਰਹਿਣਾ, ਮਸਟਰਡ ਸ਼ੇਡ ਹੈ। ਦੇਖੋ ਜੀ ਫਿਨਿਸ਼ਿੰਗ ਦੇਖੋ ਜੀ ਵਰਕ ਦੀ, ਨਜ਼ਦੀਕ ਤੋਂ ਤੁਸੀਂ ਵਰਕ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ। ਦੇਖੋ ਜੀ ਪੂਰੀ ਫਿਨਿਸ਼ਿੰਗ ਹੈ ਵਰਕ ਦੀ, ਖਾਦੀ ਸਟਾਫ ਹੈ ਤੇ ਬਾਜ਼ੂ ਵੀ ਪੂਰੀਆਂ ਫੁੱਲ ਹੈਵੀ ਮਿਲਣ ਵਾਲੀਆਂ ਤੁਹਾਨੂੰ। ਪ੍ਰਾਈਸ ਸਿਰਫ ਰਹਿਣ ਵਾਲੀ ਹੈ ਜੀ ਇਹਦੀ ਸਾਢੇ ਸੱਤ ਸੌ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹਦੇ ਵਿੱਚ ਦੂਸਰਾ ਕਲਰ ਦੇਖੋ ਜੀ, ਇਹ ਵੀ ਨਿਓਨ ਮਹਿੰਦੀ ਦੇ ਵਿੱਚ ਆਊਗਾ। ਦੂਸਰਾ ਡਿਜ਼ਾਈਨ ਚੈੱਕ ਕਰੋ। ਦੇਖੋ ਜੀ ਬਹੁਤ ਸੋਹਣਾ ਪੂਰਾ ਫੁੱਲ ਹੈਵੀ ਵਰਕ ਹੋਇਆ ਜੀ, ਪੂਰਾ ਫੁੱਲ ਹੈਵੀ। ਠੀਕ ਹੈ ਜੀ, ਇਹ ਵਾਲਾ ਰਹੂਗਾ ਜੀ ਇਹਦੀਆਂ ਬਾਜ਼ੂ। ਠੀਕ ਹੈ ਜੀ, ਪ੍ਰਾਈਸ ਰਹੂਗੀ ਸਾਢੇ ਸੱਤ ਸੌ, ਕਿਉਂਕਿ ਸਟਾਫ ਰਹਿਣ ਵਾਲਾ ਖਾਦੀ ਬਿਲਕੁਲ ਸੌਫਟ ਵਾਲਾ। ਇਹ ਵੀ ਖਾਦੀ ਦੇ ਵਿੱਚ ਹੀ ਰਹੂਗਾ ਜੀ, ਮਾਊਸ ਸ਼ੇਡ ਦੇ ਵਿੱਚ ਰਹਿਣ ਵਾਲਾ, ਸਕਿਨ ਮਾਊਸ ਸ਼ੇਡ ਦੇ ਵਿੱਚ ਰਹੂਗਾ। ਸਟਾਫ ਐਦਾਂ ਦਾ ਜੀ, ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਦੇ। ਜਲਦੀ ਜਲਦੀ ਚੈੱਕ ਕਰੀ ਚਲੋ ਤੇ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ ਆਪਣਾ। ਲਓ ਜੀ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ। ਕਲਰ ਦੇਖੋ ਜੀ ਕਿੰਨਾ ਸੋਹਣੇ ਕਲਰ ਪਏ ਇਹਦੇ ਉੱਪਰ। ਠੀਕ ਹੈ ਜੀ, ਇਹਦੀ ਬਾਜ਼ੂ ਵੀ ਚੈੱਕ ਕਰ ਸਕਦੇ ਹੋ, ਬੜੀਆਂ ਪਿਆਰੀਆਂ ਜਿਹੀਆਂ ਬਾਜ਼ੂ ਬਣੀਆਂ ਹੋਈਆਂ। ਦੇਖੋ ਜੀ, ਪ੍ਰਾਈਸ ਸਿਰਫ ਰਹੂਗੀ ਇਹਦੀ ਸਾਢੇ ਸੱਤ ਸੌ ਰੁਪਏ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਇਹ ਵੀ ਨਿਓਨ ਮਹਿੰਦੀ ਦੇ ਵਿੱਚ ਰਹੂਗਾ। ਨਿਓਨ ਮਹਿੰਦੀ ਦੇ ਵਿੱਚ ਤੁਹਾਨੂੰ ਕਈ ਤਰ੍ਹਾਂ ਦੇ ਡਿਜ਼ਾਈਨ ਮਿਲਣ ਵਾਲੇ ਆ ਜੀ ਅਲੱਗ-ਅਲੱਗ। ਇਹ ਡਬਲ ਲੇਅਰ ਦੇ ਵਿੱਚ ਸਿੰਧੀ ਵਰਕ ਹੋਇਆ ਜੀ, ਚੈੱਕ ਕਰੋ। ਡਬਲ ਲੇਅਰ 'ਚ ਸਿੰਧੀ ਵਰਕ ਹੋਇਆ, ਬੜਾ ਪਿਆਰਾ ਜਿਹਾ ਸਿੰਪਲ ਸੋਬਰ ਜਿਹਾ ਸੂਟ ਰੈਡੀ ਹੋਇਆ ਜੀ। ਇਹ ਖਾਦੀ ਵਿੱਚ ਰਹੂਗਾ, ਬਿਲਕੁਲ ਸੌਫਟ ਵਾਲੀ ਖਾਦੀ ਰਹੂਗੀ ਜੀ ਇਹ। ਤੇ ਸਲੀਵਸ ਚੈੱਕ ਕਰ ਸਕਦੇ ਹੋ, ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਹੋਈਆਂ। ਤੇ ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ ਸਾਢੇ ਸੱਤ ਸੌ ਰੁਪਏ। ਇਹ ਵਾਲਾ ਚੈੱਕ ਕਰੋ ਜੀ, ਵਨ ਲੇਅਰ ਦੇ ਵਿੱਚ ਰੈਡੀ ਹੋਇਆ ਜੀ ਇਹ। ਸਟੱਫ ਬਹੁਤ ਹੀ ਫਾਈਨ ਹੈ। ਠੀਕ ਹੈ ਜੀ, ਸੈਲਫ ਦੇ ਵਿੱਚ ਹੈ, ਵਨ ਲੇਅਰ ਦੇ ਵਿੱਚ ਰੈਡੀ ਹੋਇਆ, ਬੜਾ ਪਿਆਰਾ ਜਿਹਾ ਸਟੱਫ ਹੈ, ਬਿਲਕੁਲ ਫਾਈਨ ਲਾਈਨਾਂ ਵਾਲਾ ਸਟੱਫ ਹੈ। ਪ੍ਰਾਈਸ ਰਹੂਗੀ ਜੀ ਇਹਦੀ ਸੱਤ ਸੌ ਰੁਪਏ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਤੇ ਸਲੀਵਸ ਵੀ ਤੁਹਾਨੂੰ ਇਹਦੀ ਰੈਡੀ ਮਿਲਣਗੀਆਂ। ਦੇਖੋ ਜੀ, ਸਲੀਵਸ ਵੀ ਤੁਹਾਨੂੰ ਇਹਦੀ ਰੈਡੀ ਮਿਲਣਗੀਆਂ। ਸਟੱਫ ਬਿਲਕੁਲ ਪਿਓਰ ਕਾਟਨ ਹੈ ਜੀ, ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ ਜੀ।
ਆਹ ਵਾਲਾ ਚੈੱਕ ਕਰੋ ਜੀ, ਆਫ ਵਾਈਟ ਦੇ ਵਿੱਚ ਆਊਗਾ। ਕਾਫੀ ਮੇਰੀਆਂ ਭੈਣਾਂ ਆਫ ਵਾਈਟ ਦੀ ਵੀ ਡਿਮਾਂਡ ਕਰਦੀਆਂ, ਜਿਵੇਂ ਉਹਨਾਂ ਨੂੰ ਗੁਰਦੁਆਰਾ ਸਾਹਿਬ ਜਾਣ ਲਈ ਥੋੜਾ ਜਿਹਾ ਆਫ ਵਾਈਟ ਦੇ ਵਿੱਚ ਲੋੜ ਹੁੰਦੀ ਹੈ ਜੀ। ਕਾਫੀ ਮੇਰੀ ਭੈਣਾਂ ਨੇ ਡਿਮਾਂਡ ਵੀ ਕੀਤੀ ਆ ਵੀ ਆਫ ਵਾਈਟ ਲੈ ਕੇ ਆਓ। ਇੱਕ ਸੂਟ ਅਸੀਂ ਤੁਹਾਡੇ ਵਾਸਤੇ ਆਫ ਵਾਈਟ we ready ਕਰਾਇਆ, ਜਿਹੜੀ ਮੇਰੀ ਭੈਣ ਨੂੰ ਲੋੜ ਆ ਆਫ ਵਾਈਟ ਦੀ, ਉਹ ਵੀ ਲੈ ਸਕਦੀ ਹੈ ਜੀ। ਦੇਖੋ, ਬੜਾ ਸਿੰਪਲ ਸੋਬਰ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਇਆ ਜੀ ਆਫ ਵਾਈਟ ਦੇ ਵਿੱਚ। ਕਲਰ ਵੀ ਬੜੇ ਸੋਹਣੇ ਲਾਈਟ ਜਿਹੀ ਸ਼ੇਡ ਵਿੱਚ ਪਏ ਹੋਏ ਆ। ਠੀਕ ਹੈ ਜੀ, ਨੈਕ ਤੱਕ ਪੂਰਾ ਵਰਕ ਫੁੱਲ ਹੈਵੀ ਹੈ ਤੇ ਸਲੀਵਸ ਵੀ ਪੂਰੀਆਂ ਫੁੱਲ ਹੈਵੀ ਹੈ ਜੀ। ਚੈੱਕ ਕਰੋ ਜੀ। ਠੀਕ ਹੈ ਜੀ, ਆਫ ਵਾਈਟ ਦੇ ਵਿੱਚ ਰਹੂਗਾ ਤੇ ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ ਸੱਤ ਸੌ ਰੁਪਏ, ਕਿਉਂਕਿ ਇਹ ਕੈਮਰਿਕ ਸਟਾਫ ਦੇ ਵਿੱਚ ਰਹੂਗਾ ਜੀ। ਇਹ ਲੈਮਨ ਜਿਹੀ ਸ਼ੇਡ ਆ, ਮਿੱਠਾ ਜਿਹਾ ਕਲਰ ਹੈ, ਮਿੱਠਾ ਲੈਮਨ ਜਿਹਾ ਕਲਰ ਹੈ, ਕੋਈ ਭੜਕੀਲਾ ਕਲਰ ਨਹੀਂ ਹੈਗਾ। ਲਾਈਨਿੰਗ ਦੀ ਇਹਦੇ ਥੱਲੇ ਲੋੜ ਨਹੀਂ ਹੈਗੀ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਪੂਰੀਆਂ ਫੁੱਲ ਪੂਰਾ ਫੁੱਲ ਹੈਵੀ ਘੇਰਾ ਬਣਿਆ ਹੋਇਆ, ਨੈਕ ਤੱਕ ਇਹਦਾ ਵਰਕ ਜਾ ਰਿਹਾ ਜੀ। ਠੀਕ ਹੈ ਜੀ, ਤੇ ਇਹ ਵਾਲੀਆਂ ਦੇਖੋ ਜੀ ਇਹਦੀਆਂ ਸਲੀਵਸ ਦੇਖੋ ਜੀ, ਇਹ ਵਾਲੀਆਂ ਇਹਦੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਬਣੀਆਂ ਜੀ। ਲੈਮਨ ਕਲਰ ਹੈ ਜੀ, ਕੈਮਰਿਕ ਦੇ ਵਿੱਚ ਰਹੂਗਾ। ਪ੍ਰਾਈਸ ਰਹੂਗੀ ਜੀ ਇਹਦੀ ਸੱਤ ਸੌ ਰੁਪਏ। ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ, ਇਹਨੂੰ ਆਪਾਂ ਥੋੜਾ ਜਿਹਾ ਉਹ ਵੀ ਕਹਿ ਸਕਦੇ ਹਾਂ, ਕਿਹੜਾ ਕਲਰ ਕਹਿ ਸਕਦੇ ਹਾਂ ਜੀ, ਮੁਲਤਾਨੀ ਮਿੱਟੀ ਵਾਲਾ ਕਲਰ ਨਹੀਂ ਹੁੰਦਾ ਜਿਹੜਾ ਮਿੱਠਾ ਜਿਹਾ ਜੀ, ਉਹ ਵਾਲਾ ਕਲਰ ਹੈ ਇਹ, ਬਿਲਕੁਲ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਹੈ। ਠੀਕ ਹੈ ਜੀ, ਮੁਲਤਾਨੀ ਮਿੱਟੀ ਵਾਲਾ ਜਿਹੜਾ ਕਲਰ ਹੁੰਦਾ ਨਾ, ਉਹ ਵਾਲਾ ਕਲਰ ਹੈ ਜੀ ਇਹ। ਇਹਨੂੰ ਅਸੀਂ ਲੈਮਨ ਵੀ ਨਹੀਂ ਕਹਿ ਸਕਦੇ, ਬਹੁਤ ਪਿਆਰਾ ਮਿੱਠਾ ਜਿਹਾ ਕਲਰ ਰਹਿਣ ਵਾਲਾ ਹੈ। ਕਈ ਵਾਰੀ ਕੈਮਰੇ ਦੇ ਵਿੱਚ ਸਹੀ ਨਹੀਂ ਕਲਰ ਆਂਦਾ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਨਿਊ ਸ਼ੇਡ ਦੇ ਵਿੱਚ ਕਲਰ ਆਇਆ, ਕੈਮਰਿਕ ਦੇ ਵਿੱਚ ਨਵੀਂ ਜਿਹੀ ਸ਼ੇਡ ਦੇ ਵਿੱਚ ਕਲਰ ਆਇਆ, ਬੜਾ ਪਿਆਰਾ ਜਿਹਾ। ਦੇਖੋ ਜੀ, ਚੈੱਕ ਕਰੋ ਜੀ, ਵਰਕ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ। ਡਬਲ ਲੇਅਰ ਦੇ ਵਿੱਚ ਨੀਚੇ ਘੇਰਾ ਰੈਡੀ ਹੋਇਆ, ਉੱਪਰ ਤੱਕ ਇਹਦੀਆਂ ਜਾ ਰਹੀਆਂ ਜੀ, ਫਲਾਵਰ ਜਾ ਰਿਹਾ ਨੈਕ ਤੱਕ। ਠੀਕ ਹੈ ਜੀ, ਸਲੀਵਸ ਵੀ ਬੜੀਆਂ ਪਿਆਰੀਆਂ ਜਿਹੀਆਂ ਰੈਡੀ ਹੋਈਆਂ ਜੀ ਇਹਦੀਆਂ। ਦੇਖੋ ਜੀ, ਕਲਰ ਵੀ ਬੜਾ ਪਿਆਰਾ ਜਿਹਾ ਕਲਰ ਐਦਾਂ ਦਾ ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਜੀ ਇਹ, ਤੇ ਸਲੀਵਸ ਰਹਿਣਗੀਆਂ। ਤੇ ਕਲਰ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੋ ਰੈਡੀ ਹੋਇਆ ਤੇ ਪ੍ਰਾਈਸ ਸਿਰਫ ਰਹੂਗੀ ਜੀ ਇਹਦੀ ਸੱਤ ਸੌ ਰੁਪਏ। ਇਹ ਸਕਾਈ ਬਲੂ ਦੇ ਵਿੱਚ ਹੈ, ਕਾਫੀ ਡਿਮਾਂਡ ਹੈ ਸਕਾਈ ਬਲੂ ਦੀ ਵੀ। ਠੀਕ ਹੈ ਜੀ, ਕਾਫੀ ਡਿਮਾਂਡ ਹੈ ਜੀ, ਟ੍ਰੈਂਡਿੰਗ ਦੇ ਵਿੱਚ ਅੱਜ ਕੱਲ੍ਹ sky blue, sky blue, neon ਮਹਿੰਦੀ, ਸਾਰੇ ਕਲਰ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲੇ ਆ। ਚੈੱਕ ਕਰੋ ਜੀ ਸਕਾਈ ਬਲੂ ਕਲਰ।
ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਸਕਾਈ ਬਲੂ ਦੇ ਉੱਪਰ। ਫਿਨਿਸ਼ਿੰਗ ਦੇਖੋ ਤੇ ਕਲਰ ਦੇਖੋ ਜੀ, ਕਿੰਨੇ ਸੋਹਣੇ ਲਾਈਟ ਜਿਹੀ ਸ਼ੇਡ ਵਿੱਚ ਕਲਰ ਪਾਏ ਹੋਏ ਆ। ਕੋਈ ਐਦਾਂ ਦਾ ਨਹੀਂ ਹੈਗਾ ਕਿ ਭੜਕੀਲਾ ਕਲਰ ਹੈ ਇਹਦੇ ਉੱਪਰ। ਦੇਖੋ ਜੀ, ਕਲਰ ਦੀਆਂ ਇਹਦੀਆਂ ਬਾਜ਼ੂ ਚੈੱਕ ਕਰੋ ਜੀ, ਬੜੀਆਂ ਪਿਆਰੀਆਂ ਜੀਆਂ ਬਾਜ਼ੂ ਬਣੀਆਂ ਹੋਈਆਂ ਤੇ ਪ੍ਰਾਈਸ ਸਿਰਫ ਰਹੂਗੀ ਸੱਤ ਸੌ ਰੁਪਏ ਜੀ ਇਹਦੀ। ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ, ਖਾਦੀ ਦੇ ਵਿੱਚ ਰਹੂਗਾ। ਚੈੱਕ ਕਰੋ ਜੀ, ਡਬਲ ਲੇਅਰ ਦੇ ਵਿੱਚ ਰਹਿਣ ਵਾਲਾ ਹੈ। ਠੀਕ ਹੈ ਜੀ। ਸਲੀਵਸ ਵੀ ਤੁਹਾਨੂੰ ਇਹਦੇ ਦਿਖਾ ਦਿੰਨੇ ਆ ਜੀ, ਹੈਵੀ ਸਲੀਵਸ ਹੈ, ਖਾਦੀ ਸਟਾਫ ਰਹੂਗਾ ਜੀ, ਮਸਟਰਡ ਸ਼ੇਡ ਹੈ, ਕਲਰ ਬੜਾ ਪਿਆਰਾ ਜਿਹਾ। ਦੇਖੋ ਅਸੀਂ ਇਹ ਵਾਲੀਆਂ ਲੈਣਗੀਆਂ ਪੂਰੀਆਂ ਫੁੱਲ ਹੈਵੀ ਸਲੀਵਸ ਤੇ ਇਹ ਵਾਲਾ ਰਹੂਗਾ ਜੀ ਘੇਰਾ। ਪ੍ਰਾਈਸ ਇਹਦੀ ਸਾਢੇ ਸੱਤ ਸੌ ਰਹਿਣ ਵਾਲੀ ਹੈ ਜੀ। ਇਹ ਵੀ ਨਿਊ ਸ਼ੇਡ ਦੇ ਵਿੱਚ ਹੈ, ਕੈਮਰਿਕ ਦੇ ਵਿੱਚ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਜਿਹਾ ਜੀ। ਠੀਕ ਹੈ, ਕਿਉਂਕਿ ਐਦਾਂ ਦੇ ਕਲਰ ਨੀਚੇ ਲਾਈਨਿੰਗ ਦੀ ਕੋਈ ਲੋੜ ਨਹੀਂ ਹੁੰਦੀ। ਦੇਖੋ ਜੀ, ਤੇ ਪ੍ਰਾਈਸ ਸਾਡੀ ਹੁੰਦੀ ਸਿਰਫ ਜੈਨੂਅਨ ਜੀ ਆ ਜੀ। ਚੈੱਕ ਕਰੋ ਜੀ, ਦੇਖੋ ਬਹੁਤ ਹੀ ਪਿਆਰਾ ਜਿਹਾ ਘੇਰਾ ਰੈਡੀ ਹੋਇਆ ਜੀ। ਦੇਖੋ ਜੀ, ਫਿਨਿਸ਼ਿੰਗ ਪੂਰੀ ਹੈ ਜੀ ਵਰਕ ਦੀ। ਠੀਕ ਹੈ ਜੀ, ਪੂਰੀ ਫਿਨਿਸ਼ਿੰਗ ਵਰਕ ਦੀ ਹੈ ਤੇ ਸਲੀਵਸ ਵੀ ਤੁਹਾਨੂੰ ਰੈਡੀ ਮਿਲਣਗੀਆਂ। ਚੈੱਕ ਕਰੋ ਜੀ, ਇਹ ਵਾਲੀਆਂ ਮਿਲਣਗੀਆਂ ਜੀ ਸਲੀਵਸ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਪ੍ਰਾਈਸ ਸਿਰਫ ਇਹਦੀ ਸੱਤ ਸੌ ਰੁਪਏ ਰਹਿਣ ਵਾਲੀ ਹੈ ਜੀ। ਪੂਰਾ ਫੁੱਲ ਹੈਵੀ ਤੁਹਾਨੂੰ ਵਰਕ ਮਿਲ ਰਿਹਾ। ਦੇਖੋ ਜੀ, ਤੁਹਾਡੇ ਵਾਸਤੇ ਬਹੁਤ ਸੋਹਣਾ ਮੌਕਾ ਹੁੰਦਾ ਜੀ, ਤੁਸੀਂ ਸਾਡੇ ਕੋਲੋਂ ਸਟੱਫ ਵੀ ਲੈ ਰਹੇ ਹੋ ਤੇ ਉਹਦੇ ਉੱਪਰ ਤੁਹਾਨੂੰ ਟ੍ਰੈਂਡਿੰਗ ਡਿਜ਼ਾਈਨਿੰਗ ਸੂਟ ਵੀ ਮਿਲ ਰਿਹਾ ਵਰਕ ਵਾਲੇ। ਜੇਕਰ ਤੁਸੀਂ ਆਪ ਰੈਡੀ ਕਰਵਾਓਗੇ ਐਦਾਂ ਸਟੱਫ ਲੈ ਕੇ ਤਾਂ ਤੁਹਾਨੂੰ ਸੱਤ ਅੱਠ ਸੌ ਦੇ ਵਿੱਚ ਤੁਹਾਨੂੰ ਵਰਕ ਹੀ ਕਰਨਗੇ ਜੀ ਤੁਹਾਨੂੰ। ਤੇ ਅਸੀਂ ਸਿਰਫ ਤੁਹਾਨੂੰ ਸੇਮ ਨਾਲ ਸਟੱਫ ਵੀ ਦੇ ਰਹੇ ਹਾਂ, ਵਰਕ ਵੀ ਦੇ ਰਹੇ ਹਾਂ ਤੁਹਾਨੂੰ ਅਸੀਂ। ਦੇਖੋ ਜੀ, ਟ੍ਰੈਂਡਿੰਗ ਵਰਕ ਹੈ ਤੇ ਪ੍ਰਾਈਸ ਸਿਰਫ ਸੱਤ ਸੌ ਸਾਢੇ ਸੱਤ ਸੌ ਤੱਕ ਰਹਿਣ ਵਾਲੀ ਹੁੰਦੀ ਹੈ। ਤੇ ਜੇਕਰ ਤੁਸੀਂ ਵਰਕ ਕਰਵਾਓਗੇ ਤਾਂ ਤੁਹਾਨੂੰ ਸਿਰਫ ਸੱਤ ਅੱਠ ਸੌ ਦਾ ਵਰਕ ਹੀ ਹੋਊਗਾ ਜੀ। ਇਹ ਦੇਖੋ ਜੀ, ਇਹ ਕਾਫੀ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਲਾਈਨਾਂ ਵਾਲਾ ਸਟੱਫ ਹੈ ਜੀ ਇਹ। ਤੇ ਇਹਦੀਆਂ ਸਲੀਵਸ ਚੈੱਕ ਕਰੋ, ਇਹ ਸਲੀਵਸ ਰਹਿਣਗੀਆਂ ਜੀ ਇਹਦੀਆਂ। ਇਹਦਾ ਪ੍ਰਾਈਸ ਵੀ ਸਾਢੇ ਸੱਤ ਸੌ ਰਹਿਣ ਵਾਲਾ, ਸਾਢੇ ਸੱਤ ਸੌ ਇਹਦਾ ਪ੍ਰਾਈਸ ਰਹੂਗਾ ਜੀ ਇਹ ਵਾਲੇ ਸੂਟ ਦਾ। ਬਹੁਤ ਪਿਆਰੇ ਜੀ ਤੁਹਾਨੂੰ ਸੂਟ ਮਿਲ ਰਹੇ ਆ। ਇਹ ਵਾਲਾ ਚੈੱਕ ਕਰੋ ਜੀ, ਇੱਕ ਮਸਟਰਡ ਸ਼ੇਡ ਦੇ ਵਿੱਚ ਇਹ ਵਾਲਾ ਕਲਰ ਆਊਗਾ। ਇਹ ਤੇ ਅਲੱਗ ਤਰ੍ਹਾਂ ਦਾ ਵਰਕ ਹੋਇਆ, ਡਿਫਰੈਂਟ ਕਲਰ ਸ਼ੇਡ ਫਰਕ ਹੈ ਜੀ। ਦੇਖੋ ਇਹ ਵਾਲਾ ਵਰਕ ਹੋਇਆ ਜੀ ਇਹਦੇ ਉੱਪਰ ਤੇ ਮਸਟਰਡ ਸ਼ੇਡ ਦੇ ਵਿੱਚ ਰਹੂਗਾ, ਬੜਾ ਪਿਆਰਾ ਜਿਹਾ ਸੂਟ ਹੈ। ਇਹ ਖਾਦੀ ਦੇ ਵਿੱਚ ਰਹੂਗਾ ਜੀ। ਦੇਖੋ ਜੀ, ਇਹ ਖਾਦੀ ਦੇ ਵਿੱਚ ਰਹਿਣ ਵਾਲਾ ਸਟੱਫ ਹੈ। ਡਿਜ਼ਾਈਨਿੰਗ ਚੈੱਕ ਕਰੋ ਜੀ, ਬੜੀ ਪਿਆਰੀ ਜੀ ਡਿਜ਼ਾਈਨਿੰਗ ਰਹਿਣ ਵਾਲੀ ਹੈ, ਵਰਕ ਵੀ ਬੜਾ ਪਿਆਰਾ ਜਿਹਾ ਤੇ ਸਲੀਵਸ ਵੀ ਇਹਦੀਆਂ ਰੈਡੀ ਆ। ਦੇਖੋ ਜੀ, ਪ੍ਰਾਈਸ ਸਿਰਫ ਸਾਢੇ ਸੱਤ ਸੌ ਆ ਜੀ, ਖਾਦੀ ਸਟੱਫ ਰਹਿਣ ਵਾਲਾ। ਸਾਢੇ ਸੱਤ ਸੌ ਤੁਹਾਨੂੰ ਪ੍ਰਾਈਸ ਮਿਲੂਗਾ ਖਾਦੀ ਦਾ। ਚੈੱਕ ਕਰੀ ਚੱਲੋ ਜੀ।
ਇੱਕ ਖਾਦੀ ਦੇ ਵਿੱਚ ਇਹੀ ਸੇਮ ਕਲਰ ਆਊਗਾ ਜੀ, ਮਸਟਰਡ। ਇਹਦਾ ਵਰਕ ਚੈੱਕ ਕਰੋ ਜੀ। ਦੇਖੋ ਜੀ, ਇਹ ਵਾਲਾ ਵਰਕ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਵਰਕ ਹੋਇਆ। ਚੈੱਕ ਕਰੋ ਜੀ। ਦੇਖੋ ਜੀ, ਬਹੁਤ ਪਿਆਰਾ ਜਿਹਾ ਵਰਕ ਰਹਿਣ ਵਾਲਾ। ਸਲੀਵਸ ਵੀ ਇਹਦੀਆਂ ਬਣੀਆਂ ਹੋਈਆਂ ਦੇਖ ਸਕਦੇ ਹੋ ਤੁਸੀਂ, ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ ਇਹਦੀਆਂ। ਤੇ ਇਹਦੀ ਪ੍ਰਾਈਸ ਵੀ ਸਾਢੇ ਸੱਤ ਸੌ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਖਾਦੀ ਦੇ ਵਿੱਚ ਰਹਿਣਗੇ ਸੂਟ। ਇਹ ਲਾਈਟ ਜਿਹਾ ਲਵੰਡਰ ਕਲਰ ਹੈ, ਖਾਦੀ ਦੇ ਵਿੱਚ ਰਹੂਗਾ। ਇਹ ਕੈਮਰੇ ਦੇ ਵਿੱਚ ਨਾ ਥੋੜਾ ਜਿਹਾ ਡਲ ਆਉਂਦਾ ਹੁੰਦਾ ਕਲਰ, ਲਵੰਡਰ ਕਲਰ, ਪਰ ਬਹੁਤ ਪਿਆਰਾ ਜਿਹਾ ਕਲਰ ਹੈ ਜੀ ਇਹ। ਚੈੱਕ ਕਰੋ, ਦੇਖੋ ਜੀ, ਖਾਦੀ ਸਟੱਫ ਦੇ ਵਿੱਚ ਰਹੂਗਾ ਜੀ। ਡਿਜ਼ਾਈਨਿੰਗ ਦੇਖੋ ਜੀ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ ਇਹਦੀ, ਦੇਖੋ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਠੀਕ ਹੈ ਜੀ, ਇਹ ਵਾਲੀਆਂ ਸਲੀਵਸ ਰਹਿਣਗੀਆਂ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪ੍ਰਾਈਸ ਇਹਦੀ ਸਾਢੇ ਸੱਤ ਸੌ ਰਹਿਣ ਵਾਲੀ ਖਾਦੀ ਦੀ। ਇਹ ਵਾਲਾ ਪਊਗਾ ਜੀ ਕੈਮਰਿਕ ਦੇ ਵਿੱਚ, ਮਾਊਸ ਸ਼ੇਡ ਦੇ ਵਿੱਚ ਰਹੂਗਾ ਜੀ। ਇਹ ਕੈਮਰਿਕ ਦੇ ਵਿੱਚ ਰਹੂਗਾ, ਮਾਊਸ ਸ਼ੇਡ। ਚੈੱਕ ਕਰੋ ਜੀ, ਬਹੁਤ ਸੋਹਣਾ ਵਰਕ ਹੋਇਆ ਜੀ ਇਹ। ਤੇ ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ। ਚੈੱਕ ਕਰੋ, ਇਹ ਸਲੀਵਸ ਰਹਿਣਗੀਆਂ ਜੀ ਇਹਦੀਆਂ। ਠੀਕ ਹੈ, ਪ੍ਰਾਈਸ ਇਹਦੀ ਰਹੂਗੀ ਸੱਤ ਸੌ ਰੁਪਏ। ਪ੍ਰਾਈਸ ਇਹਦੀ ਸੱਤ ਸੌ ਰੁਪਏ ਰਹਿਣ ਵਾਲੀ ਹੈ। ਇਹ ਵੀ ਕੈਮਰਿਕ ਦੇ ਵਿੱਚ ਰੈਡੀ ਹੋਇਆ, ਸਕਿਨ ਮਾਊਸ ਜਿਹਾ ਸ਼ੇਡ ਆ ਜੀ। ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਸਕਿਨ ਮਾਊਸ ਜੀ ਸ਼ੇਡ ਦੇ ਵਿੱਚ। ਦੇਖੋ ਜੀ, ਲਾਈਨਿੰਗ ਦੀ ਬਿਲਕੁਲ ਨੀਡ ਨਹੀਂ ਹੈਗੀ। ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਹੋਈ ਹੈ ਜੀ ਇਹਦੇ ਉੱਪਰ। ਦੇਖੋ ਜੀ, ਚੈੱਕ ਕਰੋ, ਬਹੁਤ ਪਿਆਰਾ ਜਿਹਾ ਵਰਕ ਹੈ। ਤੇ ਪ੍ਰਾਈਸ ਇਹਦੀ ਸੱਤ ਸੌ ਰੁਪਏ ਰਹਿਣ ਵਾਲੀ ਹੈ। ਸਲੀਵਸ ਵੀ ਇਹਦੀਆਂ ਬਣੀਆਂ ਹੋਈਆਂ, ਦੇਖੋ ਜੀ, ਇਹ ਵਾਲੀਆਂ ਸਲੀਵਸ ਬਣੀਆਂ ਹੋਈਆਂ। ਪ੍ਰਾਈਸ ਸੱਤ ਸੌ ਰੁਪਏ ਰਹਿਣ ਵਾਲੀ ਹੈ। ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ ਜੀ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ੍ਹ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।